ਦਿੱਤੀ ਹੈ। ਲੁਧਿਆਣਾ ਸਟੇਡੀਅਮ ਦੇ ਵਿੱਚ ਨਵਾਂ ਸਿੰਥੈਟਿਕ ਟਰੈਕ ਬਣਿਆ ਹੈ। ਅਸੀਂ ਨਹੀਂ ਚਾਹੁੰਦੇ ਕਿ Parade ਦੇ ਕਾਰਨ ਸਿੰਥੈਟਿਕ ਟਰੈਕ ਨੂੰ ਕੋਈ ਨੁਕਸਾਨ ਪਹੁੰਚੇ। ਉਹਨਾਂ ਨੇ ਕਿਹਾ, ਪੰਜਾਬ ਦੇ ਵਿੱਚ ਕਿੱਥੇ ਵੀ ਸਿੰਥੈਟਿਕ ਟਰੈਕ ਵਾਲੇ ਗਰਾਊਂਡ ਦੇ ਵਿੱਚ Parade ਨਹੀਂ ਹੋਏਗੀ। ਤਾਂ 26 ਜਨਵਰੀ ਨੂੰ ਲੈ ਕੇ ਇਹ ਕਿਹਾ ਗਿਆ ਹੈ, ਜਾਣਕਾਰੀ ਦਿੱਤੀ ਹੈ ਸੀਐਮ ਭਗਵੰਤ ਮਾਨ ਨੇ। 26 ਜਨਵਰੀ ਨੂੰ ਲੁਧਿਆਣਾ ਦੇ ਵਿੱਚ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਤਿਰੰਗਾ ਲਹਿਰਾਇਆ ਜਾਣਾ ਹੈ ਔਰ ਬਾਕੀ ਜ਼ਿਲ੍ਹਿਆਂ ਦੇ ਲਈ ਵੀ ਸਾਰੀ ਲਿਸਟ ਆ ਚੁੱਕੀ ਹੈ ਕਿ ਕਿੱਥੇ ਕਿਹੜੇ ਮੰਤਰੀ ਪਹੁੰਚ ਰਹੇ ਨੇ ਔਰ ਕਿਹਨਾਂ ਦੇ ਵੱਲੋਂ ਕਿਹੜੀ ਥਾਂ ਤੇ ਝੰਡਾ ਲਹਿਰਾਇਆ ਜਾਏਗਾ। ਪਰ ਇਸ ਵੇਲੇ ਦੀ ਅਹਿਮ ਖਬਰ ਇਹ ਹੈ ਕਿ PAU ground ਦੇ ਵਿੱਚ ਗਣਰਾਜ ਦਿਹਾੜੇ ਦੀ Parade ਹੋਏਗੀ। ਸੀਐਮ ਭਗਵੰਤ ਮਾਨ ਨੇ ਇਹ ਜਾਣਕਾਰੀ ਦਿੱਤੀ ਹੈ। ਲੁਧਿਆਣਾ ਸਟੇਡੀਅਮ ਦੇ ਵਿੱਚ ਨਵਾਂ ਸਿੰਥੈਟਿਕ ਟਰੈਕ ਬਣਿਆ ਹੈ ਔਰ ਉਹਨਾਂ ਨੇ ਕਿਹਾ ਕਿ ਉੱਥੇ ਨਹੀਂ ਹੋਏਗੀ, ਤਾਂ ਉਹ ਨਹੀਂ ਚਾਹੁੰਦੇ ਕਿ ਸਿੰਥੈਟਿਕ ਟਰੈਕ ਨੂੰ ਕੋਈ ਕਿਸੇ ਕਿਸਮ ਦਾ ਨੁਕਸਾਨ ਪਹੁੰਚਾਇਆ ਜਾਵੇ ਜਾਂ ਨੁਕਸਾਨ ਪਹੁੰਚੇ। ਤਾਂ ਪੰਜਾਬ ਦੇ ਵਿੱਚ ਕਿਤੇ ਵੀ ਸਿੰਥੈਟਿਕ ਟਰੈਕ ਵਾਲੇ ਗਰਾਊਂਡ ਦੇ ਵਿੱਚ Parade ਨਹੀਂ ਹੋਏਗੀ। ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਟਵੀਟ ਕੀਤਾ ਉਹਨਾਂ ਨੇ ਔਰ ਉਹਨਾਂ ਨੇ ਲਿਖਿਆ, 26 ਜਨਵਰੀ ਨੂੰ ludhiana ਵਿਖੇ ਹੋਣ ਵਾਲੀ ਗਣਤੰਤਰ ਦਿਵਸ ਦੀ Parade PAU ਦੀ ਗਰਾਊਂਡ ਦੇ ਵਿੱਚ ਹੋਵੇਗੀ। ਲੁਧਿਆਣਾ ਸਟੇਡੀਅਮ ਦੇ ਵਿੱਚ ਅਸੀਂ ਹੁਣੇ-ਹੁਣੇ ਨਵਾਂ ਸਿੰਥੈਟਿਕ ਟਰੈਕ ਬਣਾਇਆ ਹੈ। ਅਸੀਂ ਨਹੀਂ ਚਾਹੁੰਦੇ ਕਿ Parade ਦੇ ਨਾਲ ਉਸ ਨੂੰ ਕੋਈ ਨੁਕਸਾਨ ਪਹੁੰਚੇ। ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਸਿੰਥੈਟਿਕ ਟਰੈਕ ਵਾਲੇ ਗਰਾਊਂਡ ਦੇ ਵਿੱਚ Parade ਨਹੀਂ ਹੋਵੇਗੀ, ਨਿਰਦੇਸ਼ ਜਾਰੀ। ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ, ਯਾਨੀ ਕਿ ਟਵੀਟ ਬਕਾਇਦਾ ਜਾਣਕਾਰੀ ਦੇ ਲਈ, ਨਿਰਦੇਸ਼ ਜਾਰੀ ਕਰਨ ਦੇ ਲਈ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੀ ਚਿੱਠੀ ਹੈ ਬਕਾਇਦਾ ਲੋੜੀਂਦੀ ਹੁੰਦੀ ਹੈ, ਉਹ ਤਾਂ ਸੁਭਾਵਿਕ ਤੌਰ ਤੇ ਪਹੁੰਚੇਗੀ ਹੀ ਅਫਸਰਾਂ ਦੇ ਕੋਲ, ਪਰ ਇੰਨਾ ਜ਼ਰੂਰ ਹੈ, ਜਾਣਕਾਰੀ ਜ਼ਰੂਰ ਦਿੱਤੀ ਗਈ ਹੈ ਟਵੀਟ ਕਰਕੇ ਔਰ ਇਸ ਦਾ ਕਾਰਨ ਵੀ ਸੀਐਮ ਭਗਵੰਤ ਮਾਨ ਦੱਸਦੇ ਹੋਏ ਨਜ਼ਰ ਆਏ ਨੇ। ਤਾਂ ਦੱਸੀ ਕਿ ਗਰਾਊਂਡਾਂ ਨੂੰ ਲੈ ਕੇ ਹਮੇਸ਼ਾ ਤੋਂ ਹੀ ਜ਼ਿਕਰ ਕਰਦੇ ਨੇ ਸੀਐਮ ਭਗਵੰਤ ਮਾਨ। ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਜਿਹੜੀ ਜਿਹੜੀ ਚੀਜ਼ ਜਿਸ ਦੇ ਲਈ ਬਣਾਈ ਗਈ ਹੈ, ਉਹ ਬਕਾਇਦਾ ਉਸ ਦੇ ਲਈ ਹੀ ਲਾਹੇਵੰਦ ਹੋਣੀ ਚਾਹੀਦੀ ਹੈ। ਵਿਨੇਸ਼ ਕਟਾਰੀਆ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਵਿਨੇਸ਼, ਟਵੀਟ ਕਰਕੇ ਬਕਾਇਦਾ ਸੀਐਮ ਨੇ ਜਾਣਕਾਰੀ ਦਿੱਤੀ ਹੈ Parade ਨੂੰ ਲੈ ਕੇ।
ਦੇਖੋ ਗੁਰਜੋਤ, ਜਿਹੜਾ ਲੁਧਿਆਣਾ ਦਾ ਪ੍ਰੋਗਰਾਮ ਹੋਣਾ ਸੀਗਾ 26 ਜਨਵਰੀ ਦਾ, ਲੁਧਿਆਣਾ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਝੰਡਾ ਫਹਿਰਾਣਾ ਹੈ ਤੇ ਜਿਹੜਾ ਪਹਿਲਾਂ ਪ੍ਰੋਗਰਾਮ ਹੋਣਾ ਸੀ ਉਹ ਲੁਧਿਆਣਾ ਸਟੇਡੀਅਮ ਹੈ ਇੱਕ, ਉੱਥੇ ਹੋਣਾ ਸੀਗਾ, ਪਰ ਜਿਹੜਾ ਹੁਣ ਹੈ ਉਸ ਵਿੱਚ ਬਦਲਾਅ ਕਰ ਦਿੱਤਾ ਗਿਆ। ਹੁਣ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਗਰਾਊਂਡ ਹੈ, ਉੱਥੇ ਜਿਹੜਾ ਹੈ ਸਟੇਡੀਅਮ ਦੇ ਵਿੱਚ, ਉੱਥੇ PAU ground ਵਿੱਚ ਹੋਵੇਗਾ ਪ੍ਰੋਗਰਾਮ, ਜਿੱਥੇ ਮੁੱਖ ਮੰਤਰੀ ਝੰਡਾ ਫਹਿਰਾਉਣਗੇ। ਤੇ ਮੇਜਰ ਕਾਰਨ ਇਹ ਹੈ ਕਿ ਪੰਜਾਬ ਵਿੱਚ ਕਾਫੀ ਥਾਵਾਂ ਤੇ ਸਿੰਥੈਟਿਕ ਟਰੈਕ ਲੱਗ ਰਹੇ ਹੈ ਗਰਾਊਂਡਾਂ ਦੇ ਵਿੱਚ, ਤੇ ਲੁਧਿਆਣੇ ਵੀ ਜਿਹੜਾ ਲੁਧਿਆਣਾ ਸਟੇਡੀਅਮ ਸੀਗਾ ਉੱਥੇ ਥੋੜੇ ਦਿਨ ਪਹਿਲਾਂ ਹੀ ਸਿੰਥੈਟਿਕ ਟਰੈਕ ਲੱਗਿਆ ਸੀਗਾ। ਤੇ ਇਸ ਕਰਕੇ ਮੁੱਖ ਮੰਤਰੀ ਪੰਜਾਬ ਨੇ ਬਕਾਇਦਾ ਟਵੀਟ ਵਿੱਚ ਜਾਣਕਾਰੀ ਦਿੱਤੀ ਹੈ ਕਿ ਅਸੀਂ ਨਹੀਂ ਚਾਹੁੰਦੇ ਵੀ ਕਿਤੇ ਵੀ ਤਰ੍ਹਾਂ ਦਾ ਜਿਹੜਾ ਟਰੈਕ ਹੈ ਉਹ ਖਰਾਬ ਹੋਵੇ, ਕਿਉਂਕਿ ਸਿੰਥੈਟਿਕ ਟਰੈਕ ਹੈ, ਉਹਦੀ ਮੇਨਟੇਨੈਂਸ ਬਹੁਤ ਹੁੰਦੀ ਹੈ ਤੇ ਉਸ ਤੇ ਖਰਚਾ ਵੀ ਕਾਫੀ ਆਉਂਦਾ ਹੈ। ਤੇ ਨਾਲ ਹੀ ਉਹਨਾਂ ਨੇ ਇਸ ਗੱਲ ਦੀ ਵੀ ਜਾਣਕਾਰੀ ਦਿੱਤੀ ਹੈ ਕਿ ਪੂਰੇ ਪੰਜਾਬ ਵਿੱਚ ਕਿਤੇ ਵੀ ਸਿੰਥੈਟਿਕ ਟਰੈਕ ਤੇ ਹੈ ਜਿਹੜਾ Parade ਨਹੀਂ ਹੋਵੇਗੀ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ 26 ਜਨਵਰੀ ਦਾ ਜਦੋਂ ਪ੍ਰੋਗਰਾਮ ਹੁੰਦਾ ਤੇ ਬਕਾਇਦਾ Parade ਕੱਢੀ ਜਾਂਦੀ ਹੈ, ਇੱਕ ਚੂੰਕਿ ਕੌਮੀ ਪੱਧਰ ਤੇ ਇਹ ਦਿਹਾੜਾ ਮਨਾਇਆ ਜਾਂਦਾ ਹੈ ਤੇ ਇਸ ਕਰਕੇ ਬਕਾਇਦਾ Parade ਕੱਢੀ ਜਾਂਦੀ ਹੈ, ਜਿਸ ਦਾ ਮੰਨਿਆ ਜਾਂਦਾ ਕਿ ਜਿਹੜਾ ਸਿੰਥੈਟਿਕ ਟਰੈਕ ਹੁੰਦਾ ਉਸ ਨੂੰ ਨੁਕਸਾਨ ਹੋ ਸਕਦਾ ਹੈ। ਤੇ ਸਿੰਥੈਟਿਕ ਟਰੈਕ ਤੇ ਕਈ ਥਾਵਾਂ ਤੇ ਪੰਜਾਬ ਸਰਕਾਰ ਵੱਲੋਂ ਸਿੰਥੈਟਿਕ ਟਰੈਕ ਤਿਆਰ ਕੀਤਾ ਗਿਆ, ਉਸ ਨੂੰ ਕੋਈ ਨੁਕਸਾਨ ਨਾ ਹੋਵੇ, ਇਸ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਹੈ ਕਿ ਜਿਹੜਾ ਲੁਧਿਆਣਾ ਦੀ ਜਿਹੜੀ Parade ਦਾ ਵੈਨਿਊ ਹੈ ਉਹ ਵੀ ਚੇਂਜ ਕਰਤਾ ਤੇ ਪੂਰੇ ਪੰਜਾਬ ਵਿੱਚ ਜਿੱਥੇ ਕਿਤੇ ਵੀ ਸਿੰਥੈਟਿਕ ਟਰੈਕ ਦੇ ਨੇੜੇ ਤੇੜੇ ਜਿਹੜੀ ਹੈ Parade ਹੋ ਰਹੀ ਸੀ, 26 ਜਨਵਰੀ ਦਾ ਪ੍ਰੋਗਰਾਮ ਹੋ ਰਿਹਾ ਸੀ, ਉਸ ਨੂੰ ਵੀ 26 ਤਰੀਕ ਤੱਕ ਬਦਲ ਦਿੱਤਾ ਜਾਊਗਾ। ਜੀ ਗੁਰਜੋਤ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿਨੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ PAU ਦੇ ਗਰਾਊਂਡ ਦੇ ਵਿੱਚ ਦੱਸਦੇ ਕਿ 26 ਜਨਵਰੀ ਦੀ Parade ਹੋਏਗੀ ਔਰ ਇਹ ਵੈਨਿਊ ਇਸ ਕਰਕੇ ਹੀ ਬਦਲਿਆ ਗਿਆ ਹੈ ਤਾਂ ਕਿ ਸਿੰਥੈਟਿਕ ਟਰੈਕ ਨੂੰ ਨੁਕਸਾਨ ਨਾ ਪਹੁੰਚੇ ਔਰ ਜਿਹੜੇ ਖਿਡਾਰੀ ਟਰੈਕ ਤੇ ਆਉਂਦੇ ਨੇ ਉਹਨਾਂ ਦੇ ਲਈ ਉਸੇ ਤਰੀਕੇ ਦੇ ਨਾਲ ਬਰਕਰਾਰ ਰਹੇ, ਕਿਉਂਕਿ ਇਸ ਦੇ ਰਿਪੇਅਰਿੰਗ ਲਈ ਵੀ ਜ਼ਿਆਦਾ ਜਿਹੜੇ ਪੈਸੇ ਨੇ ਉਹ ਲੱਗਦੇ ਨੇ, ਸਮਾਂ ਲੱਗਦਾ। ਤਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਹੋਰ ਬਾਕੀ ਜ਼ਿਲ੍ਹਿਆਂ ਦੇ ਲਈ ਵੀ ਆਦੇਸ਼ ਜਾਰੀ ਕਰ ਦਿੱਤੇ ਗਏ।